ਕੋਲਕਾਤਾ ਬਲਾਤਕਾਰ ਕਾਂਡ ਦੇ ਮਾਮਲੇ ਨੂੰ ਲੈ ਕੇ ਬੀਤੇ ਦਿਨ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਦੇ ਵਿੱਚ ਬਲਾਤਕਾਰ ਵਿਰੁੱਧ ਇਨਸਾਫ ਮਾਰਚ ਦਾ ਆਯੋਜਨ ਹੈ ਸੰਭਵ ਐਨਜੀਓ ਵੱਲੋਂ ਅਤੇ ਰਾਜਨ ਚੌਧਰੀ ਦੀ ਅਗਵਾਈ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚੋਂ ਕੈਂਡਲ ਮਾਰਚ ਦੇ ਰੂਪ ਵਿੱਚ ਕੱਢਿਆ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਤੋਂ ਸਮਾਜ ਸੇਵੀ ਅਤੇ ਆਮ ਲੋਕਾਂ ਨੇ ਬਲਾਤਕਾਰ ਦੇ ਖਿਲਾਫ ਡਾਕਟਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਇਸ ਮੌਕੇ ਤੇ ਕੀ ਕਹਿਣਾ ਸੀ ਰਾਜਨ ਚੌਧਰੀ ਅਤੇ ਹੋਰਨਾਂ ਦਾ।
ਅੱਜ ਦਾ ਕੈਂਡਲ ਮਾਰਚ ਕਰਾਉਣ ਦਾ ਸਾਡਾ ਸਿਰਫ ਇੱਕੋ ਇੱਕ ਮਕਸਦ ਹੈਗਾ ਆ ਕਿ ਸਮਾਜ ਦੇ ਵਿੱਚ, ਨਿਊਜ਼ ਦੇ ਵਿੱਚ ਆਪਾਂ ਹਮੇਸ਼ਾ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਆਪਣੀ ਧੀਆਂ ਨਾਲ, ਆਪਣੀ ਬੇਟੀਆਂ ਨਾਲ, ਆਪਣੀਆਂ ਭੈਣਾਂ ਨਾਲ ਕਿਸ ਤਰ੍ਹਾਂ ਰੇਪ ਹੋ ਜਾਂਦਾ ਹੈ। ਪੂਰੇ ਦੇਸ਼ ਦੇ ਵਿੱਚ ਬਾਰ-ਬਾਰ ਕੈਂਡਲ ਮਾਰਚ ਵੀ ਹੁੰਦੇ ਨੇ, ਬਹੁਤ ਚੀਜ਼ਾਂ ਹੁੰਦੀਆਂ ਨੇ। ਦੋ ਤਿੰਨ ਦਿਨ ਗਰਮ ਜੋਸ਼ੀ ਰਹਿੰਦੀ ਹੈ, ਪਰ ਆਫਟਰ that ਕੀ ਹੁੰਦਾ ਹੈ? ਕੁਝ ਵੀ ਨਹੀਂ ਹੁੰਦਾ। ਇਸੇ ਕਰਕੇ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਸੀਂ ਆਸ-ਪਾਸ ਕੋਈ ਜ਼ੁਲਮ ਹੁੰਦਾ ਦੇਖੋ ਤਾਂ ਜ਼ਰੂਰ ਆਪਣਾ ਕਦਮ ਅੱਗੇ ਵਧਾ ਕੇ ਸੇਫਟੀ ਦਿਆ ਕਰੋ, ਕਿਉਂਕਿ ਆਪਣੀਆਂ ਧੀਆਂ ਨੇ, ਆਪਣੀਆਂ ਭੈਣਾਂ ਨੇ, ਇਹਨਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ। ਸਿਰਫ ਸੁਰੱਖਿਆ ਸਰਕਾਰ ਨਹੀਂ ਕਰੇਗੀ, ਪੁਲਿਸ ਨਹੀਂ ਕਰੇਗੀ, ਸਾਨੂੰ ਵੀ ਆਪਣਾ ਕਦਮ ਅੱਗੇ ਵਧਾਉਣਾ ਪਏਗਾ।
ਪੂਰੇ ਦੇਸ਼ 'ਚ ਇਸ ਬਾਰੇ ਪਤਾ ਹੈ ਕਿ ਇਹ ਮੈਟਰ ਕਿੱਡਾ ਵੱਡਾ ਹੈ ਔਰ ਕਿੱਡਾ ਵੱਡਾ ਇੱਕ ਇਸ਼ੂ ਹੈ। ਮੈਂ ਕਹਾਂਗਾ ਕਿ ਇਹਦਾ ਸਭ ਤੋਂ ਵੱਡਾ ਕਸੂਰਵਾਰ ਕੌਣ ਹੈ? ਇਹਦਾ ਸਭ ਤੋਂ ਵੱਡਾ ਕਸੂਰਵਾਰ ਜੋ ਮੈਂ ਆਪਣੀ ਨਿਗਾਹ 'ਚ ਮੰਨਦਾ, ਮੈਂ ਅਭਿਸ਼ੇਕ ਜੀ ਦੀ, ਰਾਜਨ ਜੀ ਦੀ ਗੱਲ ਨੂੰ ਅੱਗੇ ਵਧਾਉਂਦਾ ਹੋਇਆ ਦੱਸਾਂਗਾ ਕਿ ਇਹਦਾ ਸਭ ਤੋਂ ਵੱਡਾ ਕਸੂਰਵਾਰ ਸਾਡਾ ਸੱਭਿਆ ਸਮਾਜ ਹੈ। ਮੈਂ ਇਹ ਜਿਹੜੀ ਗੱਲ ਕਹਿ ਰਿਹਾ, ਇਹ ਤਰਕ ਦੇ ਆਧਾਰ ਤੇ ਕਹਿ ਰਿਹਾ। ਅੱਜ ਤੋਂ ਅੱਠ ਦਸ ਸਾਲ ਪਹਿਲਾਂ ਦੀ ਅਗਰ ਆਪਾਂ ਗੱਲ ਕਰੀਏ, ਮੈਂ ਇੱਕ ਉਦਾਹਰਨ ਨਾਲ ਅਟੈਚ ਕਰ ਰਿਹਾ ਇਸ ਦੇ ਕਿ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਇੱਕ ਲక్ష్ਮੀ ਬੰਮ ਨਾਮ ਤੋਂ ਬੰਮ ਫਟਿਆ ਜਾਂਦਾ ਸੀ। ਇੱਕ ਸਮਾਂ ਸੀ ਦੀਵਾਲੀ ਤੇ ਜਦੋਂ ਅਸੀਂ ਲక్ష్ਮੀ ਪੂਜਨ ਕਰ ਰਹੇ ਹੁੰਦੇ ਸੀ, ਉਦੋਂ ਅੰਦਰ ਅਸੀਂ ਲక్ష్ਮੀ ਗਣੇਸ਼ ਦਾ ਪੂਜਨ ਕਰ ਰਹੇ ਹੁੰਦੇ ਸੀ, ਬਾਹਰ ਲక్ష్ਮੀ ਬੰਮ ਫਟ ਰਿਹਾ ਹੁੰਦਾ ਸੀ। ਲੇਕਿਨ ਕੁਝ ਹਿੰਦੂ ਸੰਗਠਨਾਂ ਨੇ, ਕੁਝ ਧਾਰਮਿਕ ਸੰਸਥਾਵਾਂ ਨੇ ਆਵਾਜ਼ ਚੱਕੀ। ਉਹ ਆਵਾਜ਼ ਇੰਨੀ ਕੁ ਵਾਇਰਲ ਹੋਈ, ਉਹ ਇੰਨੀ ਕੁ ਜ਼ਬਰਦਸਤ ਆਵਾਜ਼ ਵਾਇਰਲ ਹੋਈ, ਅੱਜ ਪ੍ਰਿੰਟਿੰਗ ਪ੍ਰੈਸ ਕਿਸੇ ਦੀ ਵੀ ਹਿੰਮਤ ਨਹੀਂ ਹੈ ਕਿ ਉਹ ਲక్ష్ਮੀ ਮਾਤਾ ਦੀ ਫੋਟੋ ਬੰਬ ਦੇ ਥਰੂ ਕਿਤੇ ਅਟੈਚ ਕਰ ਸਕੇ ਜਾਂ ਬੰਬ ਬਣਾ ਸਕੇ ਉਸਦਾ, ਜਾਂ ਕੋਈ ਬੰਬ ਬਣਾਉਣ ਵਾਲਾ ਲక్ష్ਮੀ ਮਾਤਾ ਦੀ ਫੋਟੋ ਲਗਾ ਸਕੇ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।